ਤੇ ਸਾਧ ਕਿਵੇਂ ਬਣਦਾ ਹੈ? ਤੇ ਭਾਈ ਗੁਰਦਾਸ ਨੇ ਜਿਹੜੀ ਸਾਧ ਬਣਨ ਦੀ ਇੱਕ ਵਿਧੀ ਦੱਸੀ ਨਾ, ਤੇ ਬੜੀ ਕਠਿਨ ਸੀ। ਇਹ ਨਹੀਂ ਵੀ ਘਰੋਂ ਬੱਚਿਆਂ ਨਾਲ ਲੜ ਕੇ, ਘਰ ਵਾਲੀ ਨਾਲ ਲੜ ਕੇ ਆ ਗਿਆ ਤੇ ਸਾਧ ਬਣ ਜਾਏਗਾ, ਇਦਾਂ ਨਹੀਂ ਸਾਧ ਬਣ ਸਕਦਾ। ਵੀ ਬੜੇ ਤੇ ਇਦਾਂ ਹੀ ਕਰਦੇ ਨੇ, ਗ੍ਰਸਤੀ ਤੋਂ, ਧਰਮ ਤੋਂ, ਆਪਣੇ ਤੋਂ ਡਰਦੇ ਹੋਏ ਬੱਚਿਆਂ ਨੂੰ ਪਾਲਣਾ ਪੈਣਾ, ਜ਼ਿੰਮੇਵਾਰੀਆਂ ਤੋਂ ਡਰਦੇ ਵੀ ਕੋਈ ਸਾਧ ਬਣ ਗਏ। ਕਈ ਸ਼ਬਦ ਵਰਤਦੇ ਨਾ ਵੀ ਜੇਠ ਹਾੜ ਦੇ ਦੁਪਹਿਰਿਆਂ ਦੇ ਸਤਾਏ ਕਈ ਸਾਧ ਬਣ ਗਏ, ਜਦੋਂ ਜ਼ਿਮੀਂਦਾਰੀ ਖੇਤੀ ਕਰਨੀ ਪਈ। ਨਹੀਂ, ਇਦਾਂ ਸਾਧ ਥੋੜੀ ਬਣ ਜੀਦਾ। ਭਾਈ ਗੁਰਦਾਸ ਜੀ ਨੇ ਸਾਧ ਬਣਨ ਦੀ ਵਿਧੀ ਦੱਸੀ ਵੀ ਸਾਧ ਕੌਣ ਹੈ। ਗੁਰੂ ਦੀ ਹਜ਼ੂਰੀ ਵਿੱਚ ਬੈਠੇ ਆ, ਗੁਰੂ ਦਾ ਦਿੱਤਾ ਖਾਣੇ, ਗੱਲ ਗੁਰੂ ਦੀ ਆਪਾਂ ਕਰਨੀ ਜੇ। ਭਾਈ ਗੁਰਦਾਸ ਕਹਿੰਦੇ ਨੇ, ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ, ਤਾਂ ਤੇ ਹੋਏ ਦੀਪਕ ਜਰਾਏ ਉਜਿਆਰੋ ਜੀ। ਭਾਈ ਗੁਰਦਾਸ ਕਹਿੰਦੇ ਦੀਵਾ ਬਲਦਾ ਹੈ ਨਾ, ਪਹਿਲਾਂ ਦੀਵੇ ਬਲਦੇ ਸੀ, ਘਰਾਂ ਦੇ ਵਿੱਚ ਹਨੇਰਾ ਦੂਰ ਕਰਨਾ। ਉਹ ਕਹਿੰਦੇ ਦੀਵਾ ਬਲਦਾ ਹੈ ਤੇ ਦੀਵੇ ਦਾ ਚਾਨਣਾ ਸਾਰਿਆਂ ਨੂੰ ਚੰਗਾ ਲੱਗਦਾ ਹੈ, ਪਰ ਕਹਿੰਦੇ ਉਸ ਦੀਵੇ ਦੇ ਪਿੱਛੇ ਕੁਰਬਾਨੀ ਕਿੱਡੀ ਵੱਡੀ ਹੈ, ਕਦੇ ਵੇਖਿਆ ਜੇ? ਭਾਈ ਜੀ ਕੀ ਕੁਰਬਾਨੀ ਹੈ? ਭਾਈ ਗੁਰਦਾਸ ਕਹਿੰਦੇ ਤਿਲਾਂ ਨੂੰ ਲਿਆ ਜਾਂਦਾ ਹੈ ਤੇ ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜਿਆ ਜਾਂਦਾ ਹੈ। ਆ ਸਰੋਂ ਹੋ ਗਈ ਤੇ ਇਹਦਾ ਤੇਲ ਕੱਢਦੇ ਆ ਜਾਂ ਤਿਲਾਂ ਦਾ ਤੇਲ ਕੱਢਦੇ ਆ, ਕਿਤੇ ਸੌਖਾ ਹੀ ਨਿਕਲ ਜਾਂਦਾ ਹੈ। ਕੋਹਲੂ ਦੇ ਵਿੱਚ ਪੀੜਿਆ ਜਾਂਦਾ, ਦੋ ਦੋ ਵਾਰ ਚੁੱਕ ਕੇ ਪਾਇਆ ਜਾਂਦਾ, ਤਿੰਨ ਤਿੰਨ ਵਾਰ ਚੁੱਕ ਕੇ ਪਾਇਆ ਜਾਂਦਾ ਵੀ ਕੋਈ ਬੂੰਦ ਬਚੇ ਨਾ ਇਹਦੇ ਵਿੱਚ। ਆ ਸਰੋਂ ਦੇ ਦਾਣੇ ਕਿੱਡੇ ਸੋਹਣੇ ਹੁੰਦੇ ਨੇ, ਤੇ ਮੁੜ ਕੇ ਜਦੋਂ ਕੋਹਲੂ 'ਚ ਪਾ ਦਈਏ ਤੇ ਐ ਚਟਨੀ ਬਣਾ ਕੇ ਰੱਖ ਦਿੰਦਾ ਕੋਹਲੂ ਉਹਨਾਂ ਦੀ। ਫਿਰ ਤੇਲ ਨਿਕਲਿਆ ਤਿਲਾਂ ਦਾ। ਪਹਿਲਾਂ ਤਿਲਾਂ ਦਾ ਲੋਕ ਕੱਢਦੇ ਸੀ, ਤਿਲਾਂ ਨੂੰ ਕੋਹਲੂ 'ਚ ਪਾ ਕੇ ਪੀੜ ਦਿੱਤਾ ਗਿਆ, ਫਿਰ ਤੇਲ ਨਿਕਲਿਆ, ਉਸ ਤੇਲ ਨੂੰ ਦੀਵੇ 'ਚ ਪਾਇਆ ਗਿਆ, ਫਿਰ ਉਸ ਦੀਵੇ ਦੇ ਚਾਨਣ ਦੇ ਵਿੱਚ ਲੋਕ ਬੈਠੇ। ਭਾਈ ਗੁਰਦਾਸ ਕਹਿੰਦੇ ਸਾਧ ਵੀ ਇਦਾਂ ਹੀ ਬਣਦਾ ਬਸ। ਉਹ ਕਹਿੰਦੇ ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ, ਤਾਂ ਤੇ ਹੋਏ ਦੀਪਕ ਜਰਾਏ ਉਜਿਆਰੋ ਜੀ। ਦੂਜੀ ਉਦਾਹਰਨ ਫਿਰ ਭਾਈ ਗੁਰਦਾਸ ਜੀ ਨੇ ਇਸ ਤੋਂ ਵੀ ਵੱਡੀ ਦਿੱਤੀ, ਸਾਧ ਕਿਵੇਂ ਬਣਦਾ, ਥੋੜਾ ਸੁਣਿਓ ਧਿਆਨ ਨਾਲ। ਉਹ ਕਹਿੰਦੇ ਵੀ ਰਬਾਬ ਵੱਜਦੀ ਹੈ ਨਾ, ਰਬਾਬ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਭਾਈ ਮਰਦਾਨਾ ਜੀ ਰਬਾਬੀਏ ਸਨ। ਗੁਰੂ ਘਰ ਦੇ ਵਿੱਚ ਅੱਜ ਆਪਾਂ ਰਾਗੀ ਸਿੰਘ ਕਹਿੰਦੇ ਹਾਂ, ਪੁਰਾਣਾ ਸ਼ਬਦ ਰਬਾਬੀ ਸਿੰਘ ਹੁੰਦਾ ਸੀ, ਰਬਾਬ ਨਾਲ ਕੀਰਤਨ ਕਰਦੇ ਸੀ, ਗੁਰੂ ਕੇ ਰਬਾਬੀਏ ਹੁੰਦੇ ਸਨ। ਭਾਈ ਗੁਰਦਾਸ ਜੀ ਕਹਿੰਦੇ ਰਬਾਬ ਵੱਜਦੀ ਬੜੀ ਸੋਹਣੀ ਲੱਗਦੀ ਹੈ, ਉਹਦੇ ਸਾਜ਼ ਉਹਦੇ ਰਾਗ ਬੜੇ ਸੋਹਣੇ ਲੱਗਦੇ ਨੇ, ਪਰ ਕਹਿੰਦੇ ਰਬਾਬ ਵੱਜੀ ਕਿਵੇਂ, ਕਦੇ ਧਿਆਨ ਦਿੱਤਾ? ਕਹਿੰਦੇ ਬੱਕਰੀ ਨੂੰ ਪਹਿਲਾਂ ਕੱਟਿਆ ਜਾਂਦਾ, ਬੱਕਰੀ ਨੂੰ, ਬੱਕਰੇ ਨੂੰ ਨਹੀਂ, ਬੱਕਰੀ ਨੂੰ। ਬੱਕਰੀ ਦੀਆਂ ਆਂਦਰਾਂ ਕੱਢੀਆਂ ਜਾਂਦੀਆਂ, ਆਂਦਰਾਂ ਨਾੜਾਂ ਉਹਦੀਆਂ, ਉਹਨਾਂ ਨੂੰ ਸੁਕਾਇਆ ਜਾਂਦਾ, ਫਿਰ ਉਹਨਾਂ ਦੀ ਤਾਰ ਬਣਦੀ ਹੈ, ਤਾਰ ਉਹ ਰਬਾਬ 'ਚ ਪੈਂਦੀ ਹੈ, ਫਿਰ ਕਹਿੰਦੇ ਰਬਾਬ ਵੱਜਦੀ ਹੈ, ਫਿਰ ਰਾਗ ਨਿਕਲਦੇ ਉਹਦੇ ਵਿੱਚੋਂ। ਭਾਈ ਗੁਰਦਾਸ ਕਹਿੰਦੇ ਨੇ ਰਾਗ ਤੇ ਸਾਰਿਆਂ ਨੂੰ ਚੰਗੇ ਲੱਗਦੇ ਨੇ, ਪਰ ਉਹ ਰਬਾਬ ਦੇ ਪਿੱਛੇ ਕੁਰਬਾਨੀ ਕਿਹਦੀ ਹੈ, ਤੰਤ ਵੱਜੀ ਕਿਵੇਂ? ਕਹਿੰਦੇ ਜੈਸੇ ਰੋਮ ਰੋਮ ਕਰ ਕਾਟੀਐ ਅਜਾ ਕੋ ਤਨ, ਜਿਵੇਂ ਰੋਮ ਰੋਮ ਕਰਕੇ ਬੱਕਰੀ ਨੂੰ ਵੱਢਿਆ ਜਾਂਦਾ ਹੈ, ਤਾਂ ਕਿ ਤਾਂਤ ਬਾਜੇ ਰਾਗ ਰਾਗਨੀ ਸੋ ਪਿਆਰੋ ਜੀ, ਉਹਦਾ ਫਿਰ ਰਾਗ ਵੱਜਦਾ ਹੈ। ਤੀਜੀ ਉਦਾਹਰਨ ਭਾਈ ਗੁਰਦਾਸ ਕਹਿੰਦੇ ਸ਼ੀਸ਼ਾ ਸਾਰਿਆਂ ਦੇ ਘਰਾਂ ਦੇ ਵਿੱਚ ਹੈ। ਘਰਾਂ 'ਚ ਆਪਾਂ ਸ਼ੀਸ਼ੇ ਲਾਏ ਨੇ, ਕਿਤੇ ਵੀ ਬਾਹਰ ਜਾਣਾ ਹੋਵੇ ਨਾ ਪਹਿਲਾਂ ਸ਼ੀਸ਼ਾ ਵੇਖਦੇ ਆ ਵੀ ਮੈਂ ਸੋਹਣਾ ਲੱਗਦਾ, ਤੇ ਬੀਬੀਆਂ ਤਾਂ ਨਾਲ ਵੀ ਰੱਖਦੀਆਂ ਕਈ। ਹਰ ਜਗ੍ਹਾ ਗੱਡੀਆਂ 'ਚ ਸ਼ੀਸ਼ਿਆਂ ਦੀ ਲੋੜ ਹੈ, ਘਰਾਂ 'ਚ ਸ਼ੀਸ਼ੇ ਲਾ ਲੈਂਦੇ ਆ, ਹਰ ਜਗ੍ਹਾ ਸ਼ੀਸ਼ ਮਹਿਲ ਬਣਾ ਲੈਂਦੇ। ਜਿਹਦੇ ਕੋਲ ਪੈਸਾ ਜ਼ਿਆਦਾ ਹੋਵੇ ਘਰਾਂ 'ਚ ਸ਼ੀਸ਼ਾ ਹੀ ਸ਼ੀਸ਼ਾ ਕਰ ਛੱਡਦਾ ਉਹ। ਤੇ ਭਾਈ ਗੁਰਦਾਸ ਕਹਿੰਦੇ ਉਹ ਸ਼ੀਸ਼ਾ ਬਣਿਆ ਕਿੰਜ, ਕਦੇ ਵੇਖਿਆ ਜੇ? ਕਹਿੰਦੇ ਰੇਤ ਲਈ ਜਾਂਦੀ, ਰੇਤ, ਰੇਤਾਂ ਨੂੰ ਸਾੜ ਸਾੜ ਕੇ, ਸਾੜ ਸਾੜ ਕੇ ਇੰਨਾ ਸਾੜਿਆ ਜਾਂਦਾ ਵੀ ਉਹ ਪਾਣੀ ਦਾ ਰੂਪ ਹੋ ਜਾਏ, ਪਾਣੀ ਦਾ, ਰੇਤਾ ਦਾ ਬਣਦਾ। ਰੇਤ ਨੂੰ ਸਾੜ ਸਾੜ ਕੇ ਭੰਗਾਰ ਦਿੱਤਾ ਜਾਂਦਾ ਹੈ, ਫਿਰ ਉਹ ਪੰਘਰੀ ਹੋਈ ਰੇਤਾ ਫਿਰ ਸ਼ੀਸ਼ੇ ਦੇ ਰੂਪ ਚ ਆਉਂਦੀ ਹੈ ਤੇ ਉਹ ਸ਼ੀਸ਼ਾ ਲੋਕਾਂ ਦੀਆਂ ਤਸਵੀਰਾਂ ਵਿਖਾਉਂਦਾ ਹੈ। ਜੈਸੇ ਤੋ ਉਟਾਏ ਦਰਪਨ ਕੀਜੈ ਲੋਸ਼ਟ ਸੇਤੀ, ਤਾਂ ਤੇ ਕਰ ਗਹਿ ਮੁਖ ਦੇਖਤ ਸੰਸਾਰੋ ਜੀ। ਤਿੰਨ ਉਦਾਹਰਨਾਂ ਦਿੰਦੇ, ਕਹਿੰਦੇ ਪਹਿਲਾਂ ਤਿਲਾਂ ਨੂੰ ਪੀੜਿਆ ਗਿਆ, ਤਿਲ ਤੇਲ ਨਿਕਲਿਆ ਤੇ ਫਿਰ ਦੀਵਾ ਬਲਿਆ। ਤਿਲਾਂ ਨੂੰ ਪੀੜ ਕੇ ਤੇਲ ਨਿਕਲਿਆ, ਫਿਰ ਦੀਵਾ ਬਲਿਆ। ਬੱਕਰੀ ਨੂੰ ਰੋਮ ਰੋਮ ਕੱਟ ਕੇ, ਆਂਦਰਾਂ ਕੱਢ ਕੇ ਸੁਕਾ ਕੇ ਫਿਰ ਰਬਾਬ ਬਣੀ। ਰੇਤ ਸਾੜ ਸਾੜ ਪੰਘਾਰ ਕੇ ਫਿਰ ਸ਼ੀਸ਼ਾ ਬਣਿਆ, ਲੋਕ ਮੂੰਹ ਵੇਖਦੇ ਨੇ। ਕਹਿੰਦੇ ਪਰ ਇਦਾਂ ਹੀ ਸਾਧ ਬਣਦਾ, ਤੈਸੇ ਦੂਖ ਭੂਖ ਸੁਧ ਸਾਧਨਾ ਕੈ ਸਾਧ ਭਏ, ਤਾਂ ਹੀ ਤੇ ਕਰਤ ਹੈ ਜਗਤ ਨਿਸਤਾਰੋ ਜੀ। ਤਤੀ ਤਵੀ ਤੇ ਵੀ ਬਹਿਣਾ ਪੈਂਦਾ, ਦੇਗ ਚ ਉਬਾਲੇ ਵੀ ਖਾਣੇ ਪੈਂਦੇ ਨੇ, ਗਰਮ ਰੇਤ ਦੇ ਕੜਾਹਿਆਂ 'ਚ ਬਹਿਣਾ ਪੈਂਦਾ, ਸਿਰ 'ਚ ਕੜਛੇ ਪਵਾਉਣੇ ਪੈਂਦੇ ਨੇ। 5 ਦਿਨ ਭੁੱਖੇ, 5 ਦਿਨ ਪਿਆਸੇ, ਫਿਰ ਬਣਦਾ ਸਾਧ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ। ਗੈਰਾਂ ਦੀ ਖਾਤਰ ਚਾਂਦਨੀ ਚੌਂਕ 'ਚ ਆਪਣਾ ਸੀਸ ਵਢਾਉਣਾ ਪੈਂਦਾ, ਫਿਰ ਬਣਦਾ ਸਾਧ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ।
ਫਿਰ ਧਰਮ ਦੀ ਖਾਤਰ ਪਿਤਾ ਮਾਤਾ ਚਾਰੇ ਪੁੱਤਰ ਕੁਰਬਾਨ ਕਰਨੇ ਪੈਂਦੇ, ਫਿਰ ਆਪਣਾ ਆਪ ਵੀ ਕੁਰਬਾਨ ਕਰਨਾ ਪੈਂਦਾ, ਫਿਰ ਸਾਧ ਬਣਦਾ। ਧੰਨ ਧੰਨ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਇਹ ਸਾਧ ਹੈ, ਐਵੇਂ ਨਹੀਂ ਸਾਧ। ਸਾਧ ਬੜਾ ਵੱਡਾ ਸ਼ਬਦ ਹੈ। ਪੜੋ, ਸਤਿਗੁਰੂ ਨੇ ਸਾਧ ਦੀ ਮਹਿਮਾ ਦੱਸੀ ਹੈ ਤੇ ਅਰਥ ਵੀ ਕੀਤੇ ਨੇ। ਪਿੰਗਲ ਪਰਬਤ ਪਾਰ ਪਰੈ, ਪਿੰਗਲਾ ਪਾਰ ਹੋ ਜਾਂਦਾ ਪਰਬਤ ਤੋਂ, ਜਿਹੜਾ ਤੁਰ ਨਹੀਂ ਸਕਦਾ ਉਹ ਪਰਬਤ ਲੰਘ ਜਾਂਦਾ। ਖਲ ਚਤਰ ਬਕੀਤਾ, ਮੂਰਖ ਚਤਰ ਹੋ ਜਾਂਦਾ, ਸਿਆਣਾ ਹੋ ਜਾਂਦਾ। ਅੰਧਲੇ ਤ੍ਰਿਭਵਨ ਸੂਝਿਆ, ਅੰਨੇ ਬੰਦੇ ਨੂੰ ਤਿੰਨ ਲੋਕਾਂ ਦੀ ਵਿਖਣ ਲੱਗ ਜਾਂਦੇ, ਤਿੰਨ ਲੋਕ, ਸੋਝੀ ਆ ਜਾਂਦੀ ਹੈ। ਗੁਰ ਭੇਟ ਪੁਨੀਤਾ, ਪਹਿਲਾ ਸ਼ਬਦ ਕੀ ਹੈ? ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪੁਨੀਤਾ। ਅੱਗੇ ਇਸੇ ਗੁਰੂ ਨੂੰ ਫਿਰ ਕਿਹਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਸਾਧੂ ਕੌਣ ਹੋਇਆ? ਗੁਰੂ। ਪਹਿਲਾ ਸਾਧੂ ਹੈ ਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।